ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ। ਅੱਜ ਦੀ ਵੀਡੀਓ ਦੇ ਵਿੱਚ ਬਾਈ ਕੋਲ ਇੱਕ ਆਹ ਮਗਰ ਇਹਦੇ ਵੱਛਾ ਵਾ, ਜਰਸੀ ਵੈੜ ਵਿਕਾਊ ਆ ਜੀ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਣੀ, ਜਿਹਦੇ ਪਸੰਦ ਆ ਤੁਸੀਂ ਬਾਈ ਨਾਲ ਗੱਲਬਾਤ ਕਰ ਲੈਣੀ ਆ। ਨੰਬਰ ਸਕਰੀਨ ਤੇ ਚੱਲੀ ਜਾਣਾ, ਜਿੰਨਾ ਦੁੱਧ ਸਾ ਬਾਈ ਤੁਸੀਂ ਦੋ ਟਾਈਮ ਬਾਈ ਦੇ ਘਰੋਂ ਚੋ ਕੇ ਲੈਣਾ। ਤਸੱਲੀ ਪਰਖਾ ਤੁਹਾਡਾ ਫਰਜ਼ ਬਣਦਾ ਵਾ। ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਜੀ। ਮੇਰਾ ਨੰਬਰ 98783 93488 ਆ ਜੀ। ਤਸੱਲੀ ਪਰਖਾ ਤੁਹਾਡਾ ਫਰਜ਼ ਬਣਦਾ, ਤੁਸੀਂ ਪੈਸੇ ਲਾਉਣੇ ਆ। ਹਾਂਜੀ, ਸਤਿ ਸ਼੍ਰੀ ਅਕਾਲ।
ਠੀਕ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਂ ਦੱਸ ਦਿਓ ਸਰ, ਜਾਣਦੇ ਜੀ।
ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਆ ਬਾਈ, ਇੱਕ ਵੈੜ ਵਿਕਾਊ ਆ ਜੀ।
ਵੈੜ ਪਹਿਲਾਂ ਵੱਛੀ ਆ ਜੀ।
ਠੀਕ ਆ ਜੀ।
ਡੇਢ ਡੇਢ ਕੁ ਮਹੀਨਾ ਹੋ ਗਿਆ ਸੂਈ ਨੂੰ।
ਠੀਕ ਆ ਜੀ।
ਉਹਦਾ ਮਹੀਨੇ ਕਹਿੰਦੇ ਮੈਂ ਵੀ ਆਪਾਂ ਉੱਤੇ ਕਹਿੰਦੇ 15 ਦਿਨਾਂ।
ਠੀਕ ਆ ਬਾਈ।
ਤੇ ਮਹੀਨੇ ਉੱਤੇ ਹੋ ਗਿਆ ਤੇ ਬਾਈ 10 11 ਲੀਟਰ ਦੁੱਧ ਆ, ਨਜ਼ਾਰੇ ਵਾਲਾ, ਕੰਡੇ ਵਾਲਾ।
ਠੀਕ ਆ ਬਾਈ।
ਐ ਚੋ ਕੇ।
ਠੀਕ ਆ ਬਾਈ।
ਠੰਡੀ ਸੀਲ ਜਮਾ, ਜੂੜ ਲਾਉਣਾ ਲਾ ਨਹੀਂ ਨਾਲ ਲਾ।
ਠੀਕ ਆ ਬਾਈ।
ਹਾਂ।
ਦੋਸਤੋ, ਨਾ ਕੋਈ ਮੋਕ ਮਾਰਦੀ ਤੇ ਵੇਖ ਲਓ।
ਹਾਂ।
ਦੁੱਧ 10 11 ਕਿਲੋ ਬਾਈ ਕਹਿੰਦਾ, ਨਾ ਕੋਈ ਜੋੜ ਲਾਉਣਾ ਵਾ। ਠੰਡੀ ਸੀਲ ਆ ਗਈ ਆ, ਜਰਸੀ ਬਰੀਡ ਚ ਪੈਂਦੀ ਆ ਗਈ।
ਹਾਂਜੀ।
ਸੋਹਣਾ ਥਣ ਹਵਾਨਾ ਵਾ। ਮਗਰ ਇਹਦੇ ਵੱਛਾ ਬਾਈ, ਮਗਰ ਵੱਛਾ ਵਾ।
ਆ ਬੱਚਾ ਬਾਈ।
ਬਾਈ ਕਹਿੰਦਾ, ਅਗਲੇ ਕਹਿੰਦੇ ਸੀ ਮਹੀਨੇ ਦੀ। ਤੋਰਲੀ ਮਾੜੀ ਬਾਈ ਲੰਬੀ ਥੋੜੀ ਜੀ।
ਹਾਂ।
ਸੋਹਣਾ ਹੱਥ ਚੁਆਈ ਵਾਲਾ ਥਣ ਆ ਗਿਆ, ਮੁੱਠੀ ਵਾਲਾ, ਬਹੁਤ ਸੋਹਣੇ ਥਣ ਆ ਗਏ, ਚਾਰ ਹੀ ਥਣ ਆ ਗਏ। ਤੋਰ ਮਾੜੀ ਬਾਈ ਪਰਾਂ ਨੂੰ, ਜਿੱਡੀ ਵਹਿੜ ਆ ਓਡਾ ਹੀ ਥਣ ਹਵਾਨਾ ਵਾ। ਜਰਸੀ ਬਰੀਡ ਚ ਪੈਂਦੀ ਹੈਗੀ, ਸੋਹਣੀ ਵਹਿੜ ਆ ਗਈ। ਥਣਾਂ ਦਾ ਸਾਈਜ਼ ਬਹੁਤ ਚੰਗਾ ਵਾ ਤੇ ਵੇਖ ਸਕਦੇ ਹੋ। ਇਹ ਵੀਡੀਓ ਬਣਾ ਰਹੇ ਆ ਆਪਾਂ 29 ਤਰੀਕ 10ਵਾਂ ਮਹੀਨਾ 2025 ਨੂੰ, ਦਿਨ ਬੁੱਧਵਾਰ ਦਾ। ਅੱਜ ਵੀਡੀਓ ਅਪਲੋਡ ਹੋ ਜਾਣੀ ਹੈਗੀ। ਥਣ ਤੁਹਾਨੂੰ ਨੇੜ ਤੋਂ ਵਿਖਾ ਦਿੰਦੇ ਇੱਕ ਵਾਰੀ ਫੇਰ, ਸੋਹਣੇ ਥਣ ਆ ਗਏ।
ਠੰਡੀ ਸੀਲ ਜਮਾ।
ਠੀਕ ਆ ਬਾਈ, ਮੁੱਲ ਇਹਦਾ ਫਿਰ
ਮੁੱਲ 30,000 ਦੀ, ਮਾਨਤਨ ਹੋ ਜੂ।
ਵਿੱਚੋਂ ਮਾਣ ਤਾਣ ਕੋਈ? ਚਲੋ ਜਮਾ ਜਾਇਜ਼ ਮੁੱਲ ਆ, 30,000 ਰੁਪਈਆ। 10 ਕੁ ਦੁੱਧ ਦੇਣਾ ਤੁਹਾਨੂੰ, ਸਿਆਲ ਦੁੱਧ ਨਹੀਂ ਯਾਰ, ਬਣ ਗਈ ਤਾਂ ਵੀ।
11 ਲੀਟਰ ਦੁੱਧ ਆ, 11 ਕੰਡੇ ਵਾਲਾ, ਤੇ 10 ਕਿਲੋ ਕਹਿ ਕੇ ਦਊਂਗਾ।
ਠੀਕ ਆ ਬਾਈ। ਠੀਕ ਆ ਜੀ।
ਮੈਂ ਵਰਗਾ ਦੁੱਧ ਆ, ਸਾਰਾ ਸਿਆਲੋਂ ਸਿਆਲ ਤੋਂ ਦੇਊਗੀ।
ਠੀਕ ਆ। ਦੁੱਧ 10 11 ਕਿੱਲੋ ਮੈਂ ਲੈਣੀ ਆ, ਮਾੜੀ ਤੋਂ ਮਾੜੀ ਮੈਂ ਵੀ ਕੋਈ 65 70 ਹਜ਼ਾਰ ਦੀ ਆਉਂਦੀ ਆ, ਤੁਹਾਨੂੰ 30,000 ਜਰਸੀ ਵੈੜ ਮਿਲ ਜਾਣੀ ਹੈਗੀ। ਜਿਹਦੇ ਪਸੰਦ ਹੈ ਤੇ ਬਾਈ ਨਾਲ ਗੱਲਬਾਤ ਕਰ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਧੰਨਵਾਦ ਜੀ।